ਤੇ ਟਾਈਲਾਂ ਦੇ ਵਿੱਚ ਡਿਜ਼ਾਈਨ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣਾ ਸੋਲਾਂ ਬਾਈ ਸੋਲਾਂ। ਇਹ ਟਾਇਲ ਆਪਾਂ ਪਾਰਕਿੰਗ ਦੇ ਵਿੱਚ ਲਗਾ ਸਕਦੇ ਹਾਂ, ਪੋਰਚ ਦੇ ਵਿੱਚ ਲਗਾ ਸਕਦੇ ਹਾਂ, ਜਿੱਥੇ ਆਪਾਂ ਗੱਡੀ, ਟਰੈਕਟਰ, ਟਰਾਲੀ ਕੁਛ ਵੀ ਖੜ੍ਹਾ ਕਰਨਾ। ਆਪਣੀ ਟਾਇਲ ਦੀ ਬਈ ਗਰੰਟੀ ਹੋਊਗੀ, ਜਿਹੜੀ ਵੀ ਤੁਸੀਂ ਲਾਓਗੇ ਇੱਕ ਪਰਸੈਂਟ ਵੀ ਟਾਇਲ ਪਾਣੀ ਨਹੀਂ ਸੋਕੂਗੀ। ਲਾਈਫ ਟਾਈਮ ਦੇ ਵਿੱਚ ਕਲਰ ਫੇਡ ਹੁੰਦਾ ਤਾਂ ਆਪਣੀ ਗਰੰਟੀ ਹੋਊ। ਇਸ ਤੋਂ ਬਿਨਾਂ ਤੁਹਾਨੂੰ ਆਪਾਂ ਦਿਖਾਉਣੇ ਆ ਦੋ ਬਾਈ ਦੋ ਟਾਇਲ, ਜੋ ਆਪਾਂ ਕਮਰੇ ਵਗੈਰਾ 'ਚ ਲਗਾਉਣੇ ਆ। ਇਹ ਆ ਜਾਣਗੇ ਫੁੱਲ ਬੋਡੀ। ਦੋ ਬਾਈ ਦੋ ਦਾ ਫੁੱਲ ਬੋਡੀ ਦੇ ਵਿੱਚ ਆ ਜਾਣਗੇ ਡਿਜ਼ਾਈਨ, ਗਲੋਸੀ ਦੇ ਵਿੱਚ। ਇਸ ਤੋਂ ਬਿਨਾਂ ਇਹ ਡਬਲ ਚਾਰਜ ਆ ਜਾਏਗਾ ਦੋ ਬਾਈ ਦੋ। ਕਲਰ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਸਾਰੀ ਇੱਕ ਨੰਬਰ ਹੋਊ, ਪ੍ਰੀਮੀਅਮ ਦੀ ਟਾਇਲ ਹੋਊ। ਦੋ ਬਾਈ ਦੋ ਡਬਲ ਚਾਰਜ ਰੇਸੇ ਦੇ ਵਿੱਚ ਮਿਲ ਜਾਣੀ ਹੈ। ਇਹ ਆ ਗਈ ਦੋ ਬਾਈ ਦੋ ਮੈਟ। ਮੈਟ ਦੇ ਵਿੱਚ ਆਪਾਂ ਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਜਿਹੜੀ ਦੋ ਬਾਈ ਦੋ ਦੀ ਟਾਇਲ ਆ ਬਾਈ, ਆਪਣੇ ਕੋਲੇ ਪੱਚੀ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜੂ, ਵਧੀਆ ਕੁਆਲਿਟੀ ਦੀਆਂ। ਆਪਣਾ ਸ਼ੋਰੂਮ ਆ ਜਿਹੜਾ ਬਰਨਾਲਾ ਕਚਹਿਰੀ ਗੇਟ ਨੰਬਰ ਤਿੰਨ ਦੇ ਬਿਲਕੁਲ ਸਾਹਮਣੇ। ਇਸ ਤੋਂ ਬਿਨਾਂ ਇਹਦਾ ਦੇਖ ਸਕਦੇ ਹੋ ਮੈਟ ਦੋ ਬਾਈ ਦੋ, ਇਹ ਫੁੱਲ ਬੋਡੀ ਦੇ ਵਿੱਚ ਮੈਟ ਆ ਜਾਏਗਾ। ਇਹਨੂੰ ਆਪਾਂ ਪੋਰਚ ਚ ਲਾ ਸਕਦੇ ਹਾਂ, ਵਿਹੜੇ ਦੇ ਵਿੱਚ ਲਾ ਸਕਦੇ ਹਾਂ, ਛੱਤ ਦੇ ਉੱਪਰ ਲਾ ਸਕਦੇ ਹਾਂ। ਇਸ ਤੋਂ ਬਿਨਾਂ ਵੀਰੇ ਆਪਣੇ ਕੋਲੇ ਆ ਜਾਏਗਾ ਬੱਤੀ ਬਾਈ ਬੱਤੀ ਡਬਲ ਚਾਰਜ। ਇਸ ਦੀ ਤੁਸੀਂ ਥਿਕਨੈਸ ਦੇਖੋਗੇ ਤਾਂ ਤੁਹਾਨੂੰ ਵੀਡੀਓ 'ਚ ਤਾਂ ਪਤਾ ਨਹੀਂ ਚੱਲਣਾ, ਗਿਆਰਾਂ ਤੇ ਬਾਰਾਂ ਐਮ ਐਮ ਹੋਊਗੀ, ਬਹੁਤ ਮੋਟਾਈ ਦੇ ਵਿੱਚ ਹੈ। ਇਹਦਾ ਰੇਟ ਸਿਰਫ ਅਠੱਤੀ ਰੁਪਏ ਫੁੱਟ ਹੈ, ਕੁਆਲਿਟੀ ਬਹੁਤ ਵਧੀਆ ਹੋਊ। ਇਸ ਤੋਂ ਬਿਨਾਂ ਡਬਲ ਚਾਰਜ ਪਲੇਨ ਦੇ ਵਿੱਚ ਆਜੂ, ਰੇਸੇ ਦੇ ਵਿੱਚ ਮਿਲ ਜੂ ਬੱਤੀ ਬਾਈ ਬੱਤੀ। ਕਲਰ ਆਪਾਂ ਨੂੰ ਵਧੀਆ ਮਿਲ ਜਾਣਗੇ ਵੀਰੇ। ਇਸ ਤੋਂ ਬਿਨਾਂ ਦੋ ਬਾਈ ਚਾਰ ਡਬਲ ਚਾਰਜ ਦੇ ਵਿੱਚ ਮਿਲ ਜਾਣੀ ਹੈ। ਇਸ ਤੋਂ ਬਿਨਾਂ ਤੁਹਾਨੂੰ ਦਿਖਾਉਣਾ ਡਿਜੀਟਲ ਦੇ ਵਿੱਚ ਦੋ ਬਾਈ ਚਾਰ।